ਭੰਡਾਰੀ ਪੁਲ ਤੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਵੱਲ ਜਾਂਦੀ ਸੜਕ, ਜੋ ਕਿ ਸਰਵਿਸ ਲੇਨ ਹੈ, ਇਸ ਦੀ ਹਾਲਤ ਲੰਬੇ ਸਮੇਂ ਤੋਂ ਬਹੁਤ ਖਰਾਬ ਹੋ ਚੁੱਕੀ ਹੈ। ਇਸ ਸਰਵਿਸ ਲੇਨ ਤੇ ਆਪਣੀਆਂ ਦੁਕਾਨਾਂ ਕਰ ਰਹੇ ਦੁਕਾਨਦਾਰਾਂ ਅਤੇ ਰਾਹਗੀਰਾਂ ਨੇ ਦੱਸਿਆ ਕਿ ਉਹ ਬਹੁਤ ਹੀ ਦੁਖੀ ਹਨ। ਉਹਨਾਂ ਦੱਸਿਆ ਕਿ ਪਿਛਲੇ ਲਗਭਗ 1.5 ਸਾਲ ਤੋਂ ਇਹ ਸੜਕ ਜਗ੍ਹਾ-ਜਗ੍ਹਾ ਤੋਂ ਟੁੱਟੀ ਹੋਈ ਹੈ ਔਰ ਥਾਂ-ਥਾਂ ਟੋਏ ਪਏ ਹੋਣ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਇੱਥੇ ਵਾਹਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਬਰਸਾਤੀ ਮੌਸਮ ਦੌਰਾਨ ਇੱਥੇ ਪਾਣੀ ਭਰ ਜਾਣ ਕਾਰਨ ਜ਼ਿਆਦਾ ਮੁਸ਼ਕਿਲਾਂ ਆਉਂਦੀਆਂ ਨੇ, ਕਿਉਂਕਿ ਟੋਇਆਂ ਵਿੱਚ ਪਾਣੀ ਭਰੇ ਹੋਣ ਕਾਰਨ ਲੋਕ ਡਿੱਗ ਜਾਂਦੇ ਹਨ ਅਤੇ ਸੱਟਾਂ ਵੀ ਲੱਗਦੀਆਂ ਹਨ। Fastway ਨਿਊਜ਼ ਟੀਮ ਵੱਲੋਂ ਪਹਿਲਾਂ ਵੀ ਕਈ ਵਾਰ ਇਸ ਸੜਕ ਦੇ ਮਾੜੇ ਹਾਲਾਤਾਂ ਬਾਰੇ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ, ਪਰ ਸਰਕਾਰ ਜਾਂ ਸੰਬੰਧਿਤ ਵਿਭਾਗ ਤੇ ਕੋਈ ਅਸਰ ਨਹੀਂ ਹੋਇਆ। ਸੋ ਇੱਥੋਂ ਦੇ ਦੁਕਾਨਦਾਰਾਂ ਅਤੇ ਰਾਹਗੀਰਾਂ ਨੇ ਇੱਕ ਵਾਰ ਫੇਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੜਕ ਵੱਲ ਧਿਆਨ ਦੇ ਕੇ ਇਸ ਨੂੰ ਮੁੜ ਬਣਾਇਆ ਜਾਵੇ।
ਮੁਸ਼ਕਲ ਜੀ, ਇਹ ਸਟੇਸ਼ਨ ਦੇ ਸਾਹਮਣੇ ਦਾ ਰੋਡ ਹੈ, ਪੁਲ ਦੇ ਥੱਲੇ ਜਾ ਰਿਹਾ, ਬਹੁਤ ਮੁਸ਼ਕਲ ਹੋ ਰਿਹਾ ਜੀ, ਬਹੁਤ ਮੁਸ਼ਕਲ ਹੋ ਰਹੀ ਹੈ। ਮੁਸ਼ਕਲ ਕੀ ਹੈ, ਟੋਏ ਇੰਨੇ ਹੈਗੇ ਆ, ਸੜਕ ਬਣਦੀ ਨਹੀਂ ਪਈ ਹੈ, ਸਾਲ ਡੇਢ ਸਾਲ ਹੋ ਗਿਆ ਹੈ। ਸਰਕਾਰ ਤੋਂ ਇਹ ਉਮੀਦ ਨਹੀਂ ਸੀਗੀ ਕਿ ਇਸ ਤਰ੍ਹਾਂ ਦੀ ਕੰਮ ਕਰੇਗੀ ਸਰਕਾਰ। ਨੁਕਸਾਨ ਰਾਤ ਦਾ ਹੀ ਹੈ, ਪਤਾ ਨਹੀਂ ਲੱਗਦਾ, ਟੋਇਆਂ 'ਚ ਵੱਜੀਦਾ, ਬੱਚਿਆਂ ਨਾਲ ਹੋਈਦਾ, ਕੋਈ ਹਾਦਸੇ ਦਾ ਪਤਾ ਲੱਗ। ਗੱਡੀ ਦਾ ਤਾਂ ਨੁਕਸਾਨ ਹੈ ਹੀ ਹੈ, ਇਕੱਲੀ ਮੇਰੀ ਨਹੀਂ, ਸਾਰੀ ਦੁਨੀਆ ਦਾ ਇਸ ਤਰ੍ਹਾਂ ਸਾਰਾ ਮੁਸ਼ਕਲ ਹੈ ਬਹੁਤ। ਇਹ ਰੋਡ ਤੇ ਨਹੀਂ ਚੜ੍ਹੀਦਾ ਕਿ ਕਿੱਥੇ ਟੋਏ ਤੇ ਨਾ ਡਿੱਗ ਜਾਈਏ, ਬੱਚਿਆਂ ਨਾਲ ਹੋਈਦਾ, ਸਮਾਨ ਹੈ, ਨੁਕਸਾਨ ਹੈ ਬਹੁਤ। ਗੋਡੇ ਗੋਡੇ ਟੋਏ ਭਰੇ ਰਹਿੰਦੇ ਇੱਥੇ, ਨੁਕਸਾਨ ਹੀ ਨੁਕਸਾਨ ਹੈ। ਮੰਗ ਇਹੀ ਹੈ ਕਿ ਆਪਣੇ ਸ਼ਹਿਰ ਦੀ ਸਾਫ਼ ਸੁਥਰੀ, ਇੱਕ ਸ਼ਹਿਰ ਦੇ ਵਿੱਚ ਕੂੜਾ ਕਬਾੜ ਇੰਨਾ ਹੋ ਗਿਆ, ਉਸ ਤਰ੍ਹਾਂ ਸਮਾਰਟ ਸਿਟੀ 'ਚ ਹੈ, ਸਮਾਰਟ ਸਿਟੀ 'ਚ ਹੋਣ ਦੇ ਬਾਵਜੂਦ ਵੀ ਇਹ ਹਾਲ ਹੈ, ਘਰ ਗੱਡੀਆਂ ਨਹੀਂ ਆ ਰਹੀਆਂ ਨੇ। ਹਾਂ, ਜ਼ਰੂਰ ਹੋਣੀ ਚਾਹੀਦੀ ਹੈ ਜੀ, ਪਬਲਿਕ ਦਾ ਟੈਕਸ ਲੈ ਰਹੀ ਹੈ ਸਰਕਾਰ, ਟੈਕਸ ਲੈ ਰਹੀ ਹੈ ਸਰਕਾਰ।
ਸਭ ਤੋਂ ਵੱਡੀ ਮੁਸ਼ਕਲ ਇੱਥੇ ਇਹੋ ਹੀ ਹੈ ਜੀ, ਜਦੋਂ ਬਾਰਿਸ਼ ਹੁੰਦੀ ਆ, ਆਹ ਖੱਡੇ ਪਏ ਹੋਏ, ਸਾਰੇ ਰੋਡ ਟੁੱਟਿਆ ਹੋਇਆ ਜੀ। ਜਦੋਂ ਗੱਡੀ ਜਾਂਦੀ ਆ, ਕੋਈ ਟੇਢੀ ਹੋ ਜਾਂਦੀ, ਕੋਈ ਉਲਟ ਜਾਂਦੀ ਜੇ। ਤੇ ਇਹਨੂੰ ਲਗਭਗ ਕਾਫੀ ਚਿਰ ਹੀ ਹੋ ਗਿਆ, ਕਹਿੰਦੇ ਆ ਬਣਾ ਦਾਂਗੇ, ਬਣਾ ਦਾਂਗੇ, ਹਾਲੇ ਤੱਕ ਬਣਾਈ ਨਹੀਂ ਆ। ਇਹ ਸਾਰੀ ਟੁੱਟੀ ਹੋਈ ਆ, ਵੇਖੋ ਤੁਹਾਡੇ ਸਾਹਮਣੇ ਹੀ ਆ। ਸਾਡੀ ਆਪਣੀ ਦੁਕਾਨ ਆ ਤੇ ਜਦੋਂ ਕਸਟਮਰ ਆਂਦਾ, ਉਹ ਵੀ ਕਹਿੰਦੇ ਆ ਕਿ ਇਹ ਕੀ ਤੁਸੀਂ ਸੜਕ ਨਹੀਂ ਬਣਵਾਉਂਦੇ? ਇਹ ਤੇ ਸਰਕਾਰ ਨੇ ਬਣਾ ਕੇ ਦੇਣੀ ਆ, ਆਪਾਂ ਤਾਂ ਕਹਿ ਹੀ ਸਕਦੇ ਆ ਜੀ। ਦੁਕਾਨਦਾਰੀ ਦਾ ਨੁਕਸਾਨ ਇਹ ਹੈ ਕਿ ਜਦੋਂ ਬਾਰਿਸ਼ ਆਂਦਾ, ਸਾਰਾ ਪਾਣੀ ਸਾਡੀ ਦੁਕਾਨ ਦੇ ਅੰਦਰ ਵੜਦਾ ਹੈ, ਠੀਕ ਹੈ ਜੀ। ਤੇ ਉਹ ਕਸਟਮਰ ਨੇ ਆਉਣਾ ਨਹੀਂ, ਜਦੋਂ ਵੀ ਆਂਦਾ ਕਸਟਮਰ, ਉਹ ਕਹਿੰਦੇ ਆਈਏ ਕੀ ਕਰਨ, ਜਦੋਂ ਕੰਮ ਹੀ ਤੁਹਾਡਾ ਇੱਦਾਂ ਦਾ ਵਾ। ਤੁਹਾਡੇ ਸਾਹਮਣੇ ਸਰ ਟੋਏ ਪਏ ਹੋਏ ਆ, ਆਹ ਦੇਖੋ ਕਿੱਡੇ ਕਿੱਡੇ ਵੱਡੇ ਟੋਏ ਆ, ਲੋਕਾਂ ਦੀਆਂ ਨੰਬਰ ਪਲੇਟਾਂ ਡਿੱਗ ਜਾਂਦੀਆਂ, ਉਹ ਵੀ ਵਾਪਸ ਆਉਂਦੇ ਆ। ਆਹ ਤੁਹਾਡੇ ਸਾਹਮਣੇ ਸਾਰਾ ਰੋਡ ਟੁੱਟਿਆ ਹੋਇਆ ਜੀ, ਲੋਕ ਡਿੱਗਦੇ ਆ, ਸੱਟ ਲੱਗਦੀ ਆ। ਸਰਕਾਰ ਨੂੰ ਤੇ ਇਹੋ ਹੀ ਬੇਨਤੀ ਆ ਜੀ, ਇੱਧਰ ਵੇਖਿਆ ਜਾਵੇ ਜੀ। ਦੇਖੋ ਰੇਲਵੇ ਰੋਡ ਸਾਰਾ ਟੁੱਟਿਆ ਪਿਆ ਵਾ, ਐਡਾ ਮੇਨ ਰੋਡ ਆ ਰੇਲਵੇ ਰੋਡ ਦਾ, ਤੇ ਜੇ ਇਹੋ ਹੀ ਰੋਡ ਟੁੱਟਾ ਮਿਲਿਆ ਤੇ ਕਸਟਮਰ ਗਾਹਕ ਕੀ ਆਉਣਾ, ਸਵਾਰੀਆਂ ਸਭ ਕੁਝ, ਬੈਟਰੀ ਰਿਕਸ਼ੇ ਵਾਲੇ ਸਭ ਟੇਢੇ ਮੇਢੇ ਡਿੱਗਦੇ ਆ ਇੱਥੇ ਜੀ। ਤੇ ਮਹਾਰਾਜ ਇਹਦਾ ਕਰਾਓ ਕੋਈ ਹੱਲ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਭੰਡਾਰੀ ਪੁੱਲ ਤੋਂ ਰੇਲਵੇ ਸਟੇਸ਼ਨ ਵੱਲ ਜਾਂਦੀ ਸੜਕ ਤੇ, ਜਿੱਥੋਂ ਦੇ ਹਾਲਾਤ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ। ਇਹ ਇੱਕ ਸਰਵਿਸ ਲੇਨ ਹੈ ਔਰ ਇੱਥੋਂ ਦੇ ਹਾਲਾਤ ਇਹ ਹਨ ਕਿ ਸੜਕ ਜਗ੍ਹਾ ਜਗ੍ਹਾ ਤੋਂ ਟੁੱਟੀ ਹੈ, ਟੋਏ ਪਏ ਹੋਏ ਹਨ ਔਰ ਸਰਕਾਰ ਦਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਜਾਂ ਸੰਬੰਧਿਤ ਵਿਭਾਗ ਦਾ ਕੋਈ ਇਸ ਦੇ ਵੱਲ ਧਿਆਨ ਨਹੀਂ ਹੈ।
ਦੁਕਾਨਦਾਰ ਜਿਹੜੇ ਇੱਥੋਂ ਦੇ ਨੇ, ਉਹ ਬਿਲਕੁਲ ਵਿਹਲੇ ਬੈਠੇ ਹਨ, ਕਿਉਂਕਿ ਸੜਕ ਦੀ ਹਾਲਤ ਕਾਰਨ ਉਹਨਾਂ ਦੀ ਦੁਕਾਨਦਾਰੀ ਤੇ ਵੀ ਕਾਫੀ ਅਸਰ ਪਿਆ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਕਈ ਵਾਰ ਮੁਲਾਕਾਤਾਂ ਕੀਤੀਆਂ ਗਈਆਂ ਹਨ ਚੁਣੇ ਹੋਏ ਨੁਮਾਇੰਦਿਆਂ ਨਾਲ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਪਰ ਕੋਈ ਅਸਰ ਨਹੀਂ ਹੋਇਆ। ਸੋ ਜਿਹੜੇ ਇੱਥੋਂ ਵਾਹਨ ਚਾਲਕ ਨਿਕਲਦੇ ਨੇ, ਰਾਹਗੀਰ ਨਿਕਲਦੇ ਨੇ, ਉਹ ਕਹਿੰਦੇ ਨੇ ਉਹਨਾਂ ਨੂੰ ਵੀ ਸੱਟਾਂ ਲੱਗਦੀਆਂ ਨੇ, ਵਾਹਨਾਂ ਦਾ ਵੀ ਜਿਹੜਾ ਨੁਕਸਾਨ ਹੁੰਦਾ ਹੈ, ਕਿਉਂਕਿ ਸੜਕ ਦੇ ਪਏ ਟੋਏ ਕਾਰਨ ਉਹ ਡਿੱਗ ਪੈਂਦੇ ਹਨ ਔਰ ਬਰਸਾਤੀ ਮੌਸਮ ਕਾਰਨ ਤਾਂ ਪਾਣੀ ਖੜਾ ਹੋਣ ਕਾਰਨ ਇੱਥੇ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਪੈਦਾ ਹੁੰਦੀਆਂ ਹਨ। ਸੋ ਉਹਨਾਂ ਇੱਕ ਵਾਰ ਫੇਰ ਸੰਬੰਧਿਤ ਵਿਭਾਗ ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹ ਸੜਕ ਦੀ ਰਿਪੇਅਰ ਕਰਵਾਈ ਜਾਵੇ ਜਾਂ ਇਸ ਨੂੰ ਮੁੜ ਤੋਂ ਨਵਾਂ ਬਣਾਇਆ ਜਾਵੇ, ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਪੇਸ਼ ਆਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।